ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਨੇੜੇ ਪਿੰਡ ਡਗਰੂ ਰਹਿ ਜਾਂਦਾ ਤੇ ਡਰੋਲੀ ਭਾਈ ਵੀ ਨੇੜੇ ਦੇ ਪਿੰਡ ਆ ਜੀ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਆ ਜੀ, ਇੱਕ ਤਾਂ ਸਾਹੀਵਾਲ ਹੀਫਰ ਆ ਟੌਪ ਦੀ, ਇੱਕ ਗੱਬਣ ਵੈੜ ਆ ਤੇ ਇੱਕ ਸੂਇਆ ਸਵਾਇਆ ਨਾਗ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਨਸੀਬ ਸਿੰਘ ਆ ਬਾਈ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9464615952 ਬਾਈ।
ਠੀਕ ਆ ਵੀਰੇ, ਤਿੰਨ ਨਾਗ ਆ ਜੀ ਅੱਜ?
ਤਿੰਨ ਨਾਗ ਆ ਬਾਈ, ਇੱਕ ਸੀਗੀ ਮੈਂਹ ਵੇਚ ਗਈ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਾਲੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਇਹ ਬਾਈ 40 ਦਿਨਾਂ ਦਾ ਸੂਆ ਇਹਦਾ।
ਕਿੰਨਵਾਂ ਸੂਆ ਸੂਈ ਹੈ ਜੀ?
ਸੂਆ ਤੀਜਾ ਸੂਈ ਵੀ ਆ ਬਾਈ।
40 ਦਿਨਾਂ ਦਾ ਸੂਆ ਜੀ।
ਹਾਂਜੀ, ਆਪਣੇ ਕੋਲ ਵੀਡੀਓ ਪਈ, ਆਪਣੇ ਚੈਨਲ ਤੇ ਵੀਡੀਓ ਇਹਦੀ।
ਠੀਕ ਆ, ਆਪਣੇ ਚੈਨਲ ਤੇ ਵੀਡੀਓ ਹੈਗੀ,
ਇਸ ਟਾਈਮ 15 ਤੋਂ 16 ਕਿਲੋ ਦੁੱਧ ਜਿਹੜਾ ਚੋ ਲੈਣਾ ਪਊਗਾ।
ਜੋਖ ਦਾਂਗੇ।
ਹਾਂ, ਜੋਖ ਦਾਂਗੇ।
ਬੱਚਾ ਜੀ ਐਕਸਪਾਇਰੀ ਹੋ ਗਿਆ।
ਹਾਂਜੀ, ਵੱਛੀ ਸੀਗੀ ਬਾਈ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ।
ਜਮਾ ਜਮਾ ਓਕੇ ਆ, ਭੂਰ ਛਿੱਟੇ ਦੀ ਗਾਰੰਟੀ, ਥਣ ਵੱਧ ਘੱਟ ਦੀ ਗਾਰੰਟੀ ਆ ਬਾਈ।
ਠੀਕ ਹੈ ਵੀਰੇ, ਕੱਦ ਕਾਠ ਦੇ ਪੱਖ ਤੋਂ ਕਰਮ ਵਾਲੀ ਚੰਗੀ ਆ, 40 ਦਿਨਾਂ ਦਾ ਸੂਆ ਜੀ। ਬਾਕੀ ਬੱਚਾ ਮਗਰ ਵੱਛੀ ਸੀਗੀ, ਗਰਮੀ ਕਾਰਨ ਐਕਸਪਾਇਰੀ ਹੋ ਗਈ ਜੀ। ਬੇਲ ਤੇ ਕੱਦ ਕਾਠ ਦੀ ਚੰਗੀ ਆ ਜੀ। 15 ਤੋਂ 16 ਕਿਲੋ ਦੁੱਧ ਤੁਸੀਂ ਜੋਕ ਕੇ ਲਿਜਾ ਸਕਦੇ ਆ, 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਅੱਗੇ ਦੁੱਧ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ। ਬਾਕੀ ਇਹ ਤਾਂ ਕਰਮ ਵਾਲੀਆਂ ਐਚ ਐਫ ਜਿਹੀਆਂ ਹੁੰਦੀਆਂ ਬਈ, ਮੀਂਹ ਪੈ ਜੇ, ਮਾੜਾ ਜਿਹਾ ਮੌਸਮ ਠਰ ਗਿਆ ਤਾਂ ਵੱਧ ਵੀ ਜਾਂਦੀ ਆ। ਹੁਣ ਤੁਹਾਨੂੰ ਪਤਾ ਵੀਰੇ ਗਰਮੀ ਦਾ ਟਾਈਮ ਆ, 15-16 ਕਿਲੋ ਵੀ ਬਹੁਤ ਹੁੰਦਾ ਜੀ। ਤੇ ਥਣਾਂ ਦੀ ਗਾਰੰਟੀ ਆ ਜੀ।
ਜਮਾ ਓਕੇ, ਪੋਲੀ ਚਵਾਈ ਆ ਬਾਈ, ਭੂਰ ਛਿੱਟੇ ਦੀ ਗਾਰੰਟੀ ਆਪਣੀ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
35,000 ਦੀ ਵੈੜ ਦੇ ਦੇਣੀ, ਮਾੜਾ ਮੋਟਾ ਕਰ ਦਿਆਂਗੇ।
ਹੋ ਜੂ ਮਾੜਾ ਮੋਟਾ ਜੀ, ਜਾਇਜ਼ ਡਿਮਾਂਡ ਆ, 35,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ। ਨੰਬਰ ਸਕਰੀਨ ਤੇ ਚੱਲੂਗਾ ਜੀ। 2 ਨੰਬਰ ਸਾਹੀਵਾਲ ਦਾ ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਵਾ।
ਸਮਾਂ ਕਿੰਨਾ ਲੈਂਦੀ ਹੈ ਜੀ
ਸਮਾਂ ਹਜੇ ਬਾਈ 8 ਤੋਂ 9 ਦਿਨ ਪਏ ਇਹਦੇ ਪਿੰਡ।
ਡੇਟ ਮੁਤਾਬਕ?
ਹਾਂਜੀ,
ਠੀਕ ਹੈ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਜਮਾ ਜਮਾ ਗਾਰੰਟੀ ਹੈ ਬਾਈ।
ਕਿੰਨਾ ਪਿਆ ਜੂ ਵੀਰੇ ਦੁੱਧ?
ਦੁੱਧ ਬਾਈ ਪਹਿਲਾਂ ਨੇ 14 ਕਿਲੋ ਦਿੱਤਾ ਇਹਨੇ, ਐਤਕੀ 15 ਪਿਆ ਦੇ 16 ਪਿਆ ਜੀ।
ਚੰਗੀ ਆ, ਨਿੱਗਰ ਆ ਵੀਰੇ, ਵਜਨ ਵਜੂਦ ਦੇ ਪੱਖ ਤੋਂ ਕਰਮ ਵਾਲੀ ਪੂਰੀ ਚੰਗੀ ਆ। ਹਜੇ 2, 5, 4 ਦਿਨ ਲੈ ਜੂ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ,
ਪੂਰੀ ਠੰਡੀ ਠੰਡੀ ਬਹੁਤ ਆ।
ਰੰਗ ਪ੍ਰਿੰਟ ਦੇ ਪੱਖ ਤੋਂ ਪੂਰੀ ਚੰਗੀ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ। ਬਾਕੀ ਸੀਲ ਸਲੱਗ ਪੂਰੀ, ਉਹ ਥੋੜਾ ਜਿਹਾ ਮੋਹਰੀ ਦਾ ਕਰਦੀ ਆ ਜੀ। ਬਾਕੀ ਠੰਡੀ ਸੀਲ ਵੀਰੇ ਤੁਹਾਡੇ ਸਾਹਮਣੇ ਆ ਜੀ। ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ ਆ, ਦੁੱਧ ਦੇਊ ਕਰਮ ਵਾਲੀ ਮੱਝਾਂ ਵਰਗਾ ਜੀ। ਫੈਟ ਆਊਗੀ ਚੰਗੀ, ਉਵੇਂ ਲੱਤ ਛਾੜ ਵਾਲਾ ਹੈ ਨਹੀਂ ਕੰਮ, ਥੋੜਾ ਜਿਹਾ ਮੋਹਰੀ ਦਾ ਕਰਦੀ ਆ, ਇੱਕ ਕੈਮਰੇ ਤੋਂ ਪਸ਼ੂ ਡਰਦਾ। ਬਾਕੀ ਠੰਡੀ ਸੀਲ ਤੁਹਾਨੂੰ ਦਿਖਾ ਵੀ ਦਿੰਨੇ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਉਹ ਵੀ ਨਹੀਂ ਬਾਈ ਕੋਈ ਗਰਮ ਗੁਰਮ ਨਹੀਂ ਦਾ, ਕੋਈ ਵਾਸਤਾ ਹੀ ਨਹੀਂ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਵੈੜ ਬਈ 52,000 ਦੀ ਦੇ ਦਾਂਗੇ।
ਹੋ ਜੂ ਮਾੜਾ ਮੋਟਾ ਜੀ?
ਮਾੜਾ ਮੋਟਾ ਮਾਨਤਾਨ ਕਰ ਦੇਂਗੇ।
ਠੀਕ ਹੈ ਵੀਰੇ। ਜਿਹੜੀ ਆ ਵੱਛੀ ਆ, ਦੰਦੋਂ ਕਿਵੇਂ ਆ ਵੀਰੇ?
ਇਹ ਬਈ ਇੱਕੇ ਗਾਂ ਦੀਆਂ ਹੀ ਆ ਦੋਵੇਂ ਵੱਛੀਆਂ।
ਅੱਛਾ, ਠੀਕ ਆ,
ਹਾਂਜੀ, ਉਹ ਦੂਜਾ ਸੂਆ ਵਾ, ਉਹ ਚੌਗੀ ਆ ਦੰਦੋਂ, ਇਹ ਖੀਰੀ ਆ ਹਜੇ 14-15 ਮਹੀਨੇ ਦੀ ਆ।
ਠੀਕ ਆ। ਇਹ ਕੀ ਇਹ 14 15 ਨਿੱਗਰ ਬਾਹਲੀ ਆ ਹਨਾ, ਵਜਨ ਵਜੂਦ ਪੂਰਾ ਚੰਗਾ, ਪਿਓਰ ਸਾਹੀਵਾਲ ਚ।
ਹਾਂਜੀ ਹਾਂ ਬਈ।
ਕਪਲਾ ਚੈੱਕ ਕਰ ਲਓ ਜੀ, ਧੁੰਨ ਚੈੱਕ ਕਰ ਲਓ, ਬੰਨ ਚੈੱਕ ਕਰ ਲਓ। ਜਿਹੜੇ ਸ਼ੌਂਕ ਰੱਖਦੇ ਆ ਨਾ ਸਾਹੀਵਾਲ ਦਾ, ਉਹਨਾਂ ਵਾਸਤੇ ਤੋਹਫਾ ਜੀ, ਕਿਉਂਕਿ ਇਹ ਬਰੀਡ ਥੋੜੀ ਜਿਹੀ ਆਪਣੇ ਪੰਜਾਬ 'ਚ ਘੱਟ ਮਿਲਦੀ। ਫੋੜ ਛਾਂਕ ਤਾਂ ਹੈ ਨਹੀਂ ਬਾਈ ਕੋਈ?
ਨਾ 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 ਬਈ।
ਸਾਂਭਣ ਵਾਲੀ ਚੀਜ਼ ਆ ਇਹ, ਪੂਰੀ ਚਮਕ ਦਮਕ ਵਾਲੀ ਆ, ਲਿਸ਼ਕਾ ਮਾਰਦੀ ਆ ਧੁੱਪੇ ਤਾਂ ਕਰਮ ਵਾਲੀ।
ਹਾਂ ਬਈ,
ਝੋਲੀ ਮੈਂ ਤੁਹਾਨੂੰ ਚੈੱਕ ਵੀ ਕਰਵਾ ਦੂੰਗਾ ਜੀ, ਚੈੱਕ ਕਰ ਸਕਦੇ ਹੋ। ਤੇ ਇਹਦਾ ਭਾਅ ਕਿੱਡਾ ਕਾ ਜਾਇਜ਼ ਜੀ ਡਿਮਾਂਡ ਜੀ ਇਹਦੀ?
ਇਹ 15,000 ਦੀ ਵੈੜ ਦੇ ਦਾਂਗੇ ਬਈ। ਅੱਛਾ ਕਰ ਦਿਆਂਗੇ ਬਈ।
ਹੋ ਜੂ ਮਾੜਾ ਮੋਟਾ 15,000 ਦੀ ਬਾਈ।
ਇਹਨਾਂ ਦੀ ਜਿਹੜੀ ਮਦਰ ਆ ਨਾ, 22 ਕਿਲੋ ਦਾ ਉੱਤੇ ਹੁਣ ਚੱਲਦੀ ਪਈ ਆ ਬਈ, ਫੇਰ ਸੂਈ ਵੀ ਆ ਤੇ 22 ਕਿਲੋ ਪੂਰੀ ਠੰਡੀ ਸੀ ਲਾ, ਦੋ ਪਾਸੇ ਬਹਿ ਕੇ ਚੋਣ ਵਾਲਾ ਕੰਮ।
ਅੱਛਾ, ਠੀਕ ਆ, ਠੀਕ ਆ।
ਹਾਂ।
ਯਾਨੀ ਚੰਗੇ ਮਦਰ ਮਿਲਕ ਰਿਕਾਰਡ ਆ ਦੋਨਾਂ ਦੇ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।